ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੁਦ, ਮੈਂ ਕਿਉਂਕਿ ਅਹ, ਤਰਨ ਜਿਹੜਾ ਭਤੀਜਾ ਸੀ, ਉਹਦੀ ਡੈਥ ਤੋਂ ਬਾਅਦ ਪ੍ਰੈਕਟਿਸ ਇਹਨਾਂ ਬੱਚਿਆਂ ਦੀ ਜਿਹੜੀ ਪ੍ਰੋਪਰ ਹੋ ਨਹੀਂ ਸੀ ਰਹੀ, ਸੋ ਮੈਂ ਡਿਸਾਈਡ ਕੀਤਾ ਹੈ ਕਿ ਪੰਜ ਤੋਂ ਲੈ ਕੇ ਸਾਢੇ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਇਹਨਾਂ ਬੱਚਿਆਂ ਨੂੰ ਮੈਂ ਆਪ ਸਿਖਾਉਣਾ ਕਰਨਾ ਹੈ। ਔਰ ਬਹੁਤ ਅੱਛੇ ਬੱਚੇ, ਬਹੁਤ ਵਧੀਆ ਇਹ ਜ਼ਿਆਦਾ ਮਿਹਨਤ ਹੁਣ ਕਰ ਰਹੇ ਆ। ਅਹ ਦੋ ਕੁ ਦਿਨ ਹੀ ਹੋਏ ਆ ਔਰ ਇਹਨਾਂ ਦੀ ਡਾਈਟ ਦਾ ਪ੍ਰਬੰਧ ਵੀ ਅਸੀਂ ਜਿਹੜਾ ਉਹ ਕਰ ਰਹੇ ਆ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਪੰਦਰਾਂ ਦਿਨ ਵਾਸਤੇ ਸਾਡੇ ਜਿਹੜੇ ਬਲਾਕ ਇੰਚਾਰਜ ਨੇ ਮਨਜੀਤ ਸਿੰਘ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਮੈਂ ਇਹਨਾਂ ਨੂੰ ਡਾਈਟ, ਉਹਦੇ 'ਚ ਆਂਡੇ ਆ, ਫਰੂਟ ਹੈ, ਦੁੱਧ ਹੈ, ਉਹ ਇਹਨਾਂ ਨੇ ਦੇਣੇ ਕਰਨੇ ਆ। ਉਸ ਤੋਂ ਬਾਅਦ ਇੱਥੇ ਅ, ਰਜੀਵ ਧੀਰ ਆਏ ਸੀਗੇ, ਉਹ ਕਹਿੰਦੇ ਨੇ ਵੀ ਪੰਦਰਾਂ ਦਿਨ ਦਾ ਮੇਰਾ ਬੁੱਕ ਕਰ ਲਓ। ਮੈਂ ਵੀ ਪੰਦਰਾਂ ਦਿਨ ਬੁੱਕ ਕਰ ਲਿਆ। ਸੋ ਅਸੀਂ ਇਹਨਾਂ ਬੱਚਿਆਂ ਨੂੰ ਡਾਈਟ ਦੇਣੀ ਹੈ ਕਿਉਂਕਿ ਅਸੀਂ ਮਿਹਨਤ ਬਹੁਤ ਕਰਾ ਰਹੇ ਹਾਂ, ਨਾਲ ਇਹਨਾਂ ਨੂੰ ਅਹ, ਪੜ੍ਹਾਈ ਲਈ ਪ੍ਰੇਰਦੇ ਹਾਂ। ਇੱਕ ਚੰਗੇ ਇਨਸਾਨ ਜਿਹੜਾ ਇਹਨਾਂ ਨੂੰ ਬਣਾਉਣਾ ਅਸੀਂ। ਤੇ ਮੈਂ ਸਾਰਿਆਂ ਨੂੰ, ਅਹ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਮੈਂ ਇੱਥੇ ਇਸ ਗਰਾਊਂਡ ਦੇ ਵਿੱਚ ਕਿਸੇ ਦਿਨ ਭਾਵੇਂ ਮਿਸ ਹੋ ਜਾਏ, ਨਹੀਂ ਤੇ ਮੈਂ ਸ਼ਾਮ ਨੂੰ ਇੱਥੇ ਗਰਾਊਂਡ 'ਚ ਹੋਇਆ ਕਰੂੰਗਾ। ਤੁਸੀਂ ਆਪਣੇ ਬੱਚਿਆਂ ਨੂੰ ਭੇਜੋ ਇੱਥੇ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਈਏ। ਇਹ ਬੱਚੇ ਕਦੇ ਵੀ ਨਸ਼ੇ ਵੱਲ ਨਹੀਂ ਜਾ ਸਕਦੇ, ਕੋਈ ਇਹਨਾਂ ਨੂੰ ਮਾੜੀ ਆਦਤ ਨਹੀਂ ਪੈ ਸਕਦੀ। ਉਹ ਬੱਚੀਆਂ ਵੀ ਨੇ ਆ ਛੋਟੀਆਂ ਛੋਟੀਆਂ, ਆ ਛੋਟੇ ਛੋਟੇ ਬੱਚੇ ਨੇ। ਅੱਜ ਤੇ ਥੋੜਾ ਜਿਹਾ ਅ, ਰਸ਼ ਘੱਟ ਹੈ ਤੇ ਮੈਨੂੰ ਲੱਗਦਾ ਹੈ ਵੀ ਸਾਨੂੰ ਸੌ ਬੱਚਾ, ਤਕਰੀਬਨ ਸਾਡਾ ਸੌ ਬੱਚਾ ਇੱਥੇ ਹੋ ਜਾਣਾ ਹੈ। ਸੋ ਅ, ਸਾਰੇ ਜਿਹੜੇ ਲਾਗੇ ਲਾਗੇ ਪਿੰਡ ਨੇ, ਇਹ ਜਿਹੜਾ ਸਟੇਡੀਅਮ ਹੈ ਇਹ ਇਕੱਲਾ ਦਬੂਲੀਆਂ ਦਾ ਸਟੇਡੀਅਮ ਨਹੀਂ, ਇਹ ਪੂਰੇ ਹਲਕੇ ਦਾ ਤੇ ਮੈਂ ਈਵਨ ਕਹੂੰਗਾ ਕਿ ਜਲੰਧਰ ਦਾ ਸਟੇਡੀਅਮ, ਕਪੂਰਥਲੇ ਡਿਸਟ੍ਰਿਕਟ ਦਾ ਜਿਹੜਾ ਇਹ ਸਟੇਡੀਅਮ ਹੈ। ਇਹਦੇ ਵਿੱਚ ਅਸੀਂ ਜੋ ਕੁਝ ਬਣਾ ਰਹੇ ਹਾਂ, ਇਹ ਇਕੱਲੇ ਦਬੂਲੀਆਂ ਲਈ ਨਹੀਂ ਬਣਾ ਰਹੇ, ਅਸੀਂ ਸਾਰੇ ਹਲਕੇ ਲਈ। ਬੜਾ ਲਾਗੇ ਲਾਗੇ ਆ, ਮੇਰੇ ਖਿਆਲ ਚ ਕਿਤੋਂ ਦਸ ਮਿੰਟ ਲੱਗਣਗੇ, ਕਿਤੋਂ ਪੰਦਰਾਂ ਲੱਗਣਗੇ, ਵੱਧ ਤੋਂ ਵੱਧ ਵੀਹ ਮਿੰਟ ਲੱਗਣਗੇ, ਕਿਤੋਂ ਦੋ ਮਿੰਟ ਲੱਗਣਗੇ, ਤਿੰਨ ਮਿੰਟ ਲੱਗਣਗੇ। ਸਾਰੇ ਬੱਚਿਆਂ ਨੂੰ ਇੱਥੇ ਭੇਜਿਆ ਕਰੋ। ਬੱਚੇ ਮੋਬਾਈਲ ਤੋਂ ਬਚ ਜਾਣਗੇ, ਬੱਚੇ ਜਿਹੜੇ ਨੇ ਬੁਰੀਆਂ ਆਦਤਾਂ ਤੋਂ ਬਚ ਜਾਣਗੇ। ਤੇ ਆਪਾਂ ਇੱਥੇ ਛੋਟੇ ਬੱਚਿਆਂ ਲਈ ਵੀ ਜਿਹੜਾ ਉਹ ਪ੍ਰੈਕਟਿਸ ਦਾ ਇੰਤਜ਼ਾਮ ਜਿਹੜਾ ਉਹ ਕਰ ਰਹੇ ਹਾਂ ਅਸੀਂ। ਅ, ਮੈਂ, ਹਰਦੀਪ, ਮਨਜੀਤ, ਇਹ ਸਾਰੇ ਜਣੇ ਰਲ ਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਇਦਾਂ ਦੀ ਪਿਰਤ, ਇਦਾਂ ਦੀ ਲੀਹ ਪਾ ਦਈਏ ਤਾਂ ਕਿ ਇੱਕ ਮਾਹੌਲ ਬਣ ਜਾ ਸਪੋਰਟਸ ਦਾ, ਅ, ਅਲੱਗ-ਅਲੱਗ ਗੇਮਾਂ ਦਾ। ਹਲਕੇ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਪਰ ਬਾਸਕਟਬਾਲ ਦਾ ਮੈਂ ਆਪ, ਕਿਉਂਕਿ ਮੈਂ ਬਾਸਕਟਬਾਲ ਖਿਡਾਰੀ ਰਿਹਾ, ਸੋ ਮੈਂ ਆਪ ਇੱਥੇ ਇੰਟਰਸਟ ਲੈ ਕੇ ਇਹ ਸਾਰਾ ਕੁਝ ਕਰੂੰਗਾ ਤੇ ਅੱਗੋਂ ਟ੍ਰੇਨਡ ਕਰਾਂਗੇ। ਔਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜੇ, ਇਹਨਾਂ ਖਿਡਾਰੀਆਂ ਦੇ ਵਿੱਚੋਂ ਹੀ ਇੰਟਰਨੈਸ਼ਨਲ ਪਲੇਅਰ ਨਿਕਲਣਗੇ ਔਰ ਵੱਡੇ ਵੱਡੇ ਅਫਸਰ ਬਣਨਗੇ। ਸੋ ਸਾਰੇ ਪੇਰੈਂਟਸ ਨੂੰ ਮੈਂ ਆਸ ਕਰਦਾ ਕਿ ਤੁਸੀਂ ਆਪਣੇ, ਬੇਸ਼ੱਕ ਤੁਹਾਡੇ ਛੇ ਸਾਲ ਦਾ ਬੱਚਾ ਵੀ ਹੈ, ਉਹਨੂੰ ਖੇਡਾਂ ਦਾ ਨਸ਼ਾ ਲਾ ਦਿਓ।
ਤੇ ਜਿਹੜੇ ਬੱਚੇ ਵੱਡੇ ਨੇ, ਖਾਸ ਕਰਕੇ ਜਿਹੜੇ ਬੱਚਿਆਂ ਦੀ ਤੁਹਾਨੂੰ ਲੱਗਦਾ ਕਿ ਹਾਈਟ ਬਹੁਤ ਵੱਧ ਸਕਦੀ ਹੈ, ਉਹ ਗੇਮ 'ਚ ਬਹੁਤ ਅੱਗੇ ਜਾ ਸਕਦੇ ਆ। ਸੋ ਸਾਰੇ ਜਣੇ ਇੱਥੇ ਇਸ ਸਟੇਡੀਅਮ ਦਾ ਫਾਇਦਾ ਲਓ। ਮੈਂ ਖੁਦ ਜਿਹੜੀ ਹੈ ਉਹ ਟ੍ਰੇਨਿੰਗ ਦੇ ਰਿਹਾ, ਮੈਂ ਟ੍ਰੇਨਿੰਗ ਦਊਂਗਾ ਤੇ ਬੱਚਿਆਂ ਨੂੰ ਵਧੀਆ ਉਹਨਾਂ ਦੀ ਗੇਮ ਹੋ ਜਾਊਗੀ, ਇਹ ਮੈਂ ਤੁਹਾਨੂੰ ਯਕੀਨ ਦਵਾਨਾ। ਬਹੁਤ ਬਹੁਤ ਧੰਨਵਾਦ।